ਮੈਂ 7 ਮਾਰਚ 2022 ਨੂੰ ਆਪਣਾ 골ਡ ਲੋਨ ਦਿੱਤਾ ਸੀ ਲਿਆ ਸੀ ਉੱਥੋਂ ਐਸੇ ਬੈਂਕ ਤੋਂ 16 17 ਲੱਖ ਲਿਆ ਸੀ ਉਹ ਅਸੀਂ ਕਰਵਾਇਆ ਸੀ ਜੱਸ ਬੈਂਕ ਤੇ ਟ੍ਰਾਂਸਫਰ ਕਰਵਾਤਾ ਸੀ ਚੈੱਕ ਤੇ ਕੈਸ਼ ਜੱਸ ਬੈਂਕ ਤੋਂ ਕੈਸ਼ ਫਿਰ ਲਿਆ ਅਸੀਂ ਉਹਨਾਂ ਕੋਲ 2 ਸਾਲ ਦਾ ਕਿਹਾ ਸੀਗਾ ਕਿ 2 ਸਾਲ ਤੱਕ ਅਸੀਂ ਛਡਵਾ ਲੈਣਾ ਬਟ ਜਿਸ ਪਰਸਨ ਮੇਰਾ ਨਾਲ ਲੈਣ ਗਿਆ ਸੀ ਗੋਲਡ ਲੋਨ ਮੇਰਾ ਰਖਵਾਣ ਗਿਆ ਸੀ ਉਹਨੇ ਵੀ ਦਿਨ ਸਰ ਸਤਕ ਅਠ ਮਹੀਨੇ ਬਾਅਦ 골ਡ ਛਡਵਾ ਲਿਆ ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਉਣੇ ਜਾਂ ਆਪਣੀ ਇਨਸਟਾਲਮੈਂਟ ਭੇਜੋ ਕੁਝ ਨਹੀਂ ਆਇਆ ਉਹ 12 ਅਕਤੂਬਰ 2022 ਨੂੰ 골ਡ 17 ਲੱਖ ਦੇ ਕੇ 골ਡ ਛਡਵਾ ਲਿਆ ਇਹ ਸਾਨੂੰ ਪਤਾ ਲੱਗਿਆ 15 April 2024 ਨੂੰ ਜਦੋਂ ਸਾਡੇ ਕੋਲ ਚੈੱਕ ਆਇਆ ਸੀ ਜੈਸ ਬੈਂਕ ਦਾ ਸਕੈਮ ਚੈੱਕ ਅਸੀਂ ਗਏ ਸੀ ਜੈਸ ਬੈਂਕ ਬਟ ਉਹ ਕਹਿੰਦੇ ਆ ਤੁਹਾਡਾ ਚੈੱਕ ਫੇਕ ਹੈ ਐਸਾ ਇਨਕੁਆਰੀ ਵਾਸਤੇ ਗਏ ਐਸੇ ਬੈਂਕ ਉਹਨਾਂ ਨੇ ਮੈਨੂੰ ਪੁੱਛਿਆ ਕਿ ਡਾਕੂਮੈਂਟ ਤੁਹਾਡੇ ਕੋਲ ਮਿਲਿਆ ਹੈ ਤੁਹਾਨੂੰ ਜੈ ਐਸਆ ਬੈਂਕ ਦੇ 골ਡ ਰਖਵਾਇਆ ਮੈਂ ਕਿਹਾ ਸਾਨੂੰ ਕੁਝ ਨਹੀਂ ਦਿੱਤਾ ਉਹਨਾਂ ਨੇ ਮੇਰੀ ਸਨੈਪ ਦੇਖੀ ਮੇਰੇ ਪ੍ਰੂਫ ਤੋਂ ਆਪਣਾ ਲੈਪਟਾਪ ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਤੇ ਮੈਨੂੰ ਕਹਿੰਦੇ ਕਿ ਤੁਹਾਡਾ ਤੇ ਲੋਨ ਕਲੀਅਰ ਹੋ ਚੁੱਕਿਆ ਉਹਨੇ ਆਪਣੇ ਕੋਲੋਂ ਜਮਾ ਕਰਵਾਤਾ ਵੈਸੇ ਸਰ ਹੁਣ ਇਹਨਾਂ ਨੂੰ ਇਸ ਬਾਰੇ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਕਿ ਕੌਣ ਕਰਵਾਇਆ ਬਟ ਮੈਂ ਕਿ ਮੈਂ ਉਸ ਬੈਂਕ ਸੈਕੰਡ ਟਾਈਮ ਉਦੋਂ ਗਿਆ ਵੀ ਸਾਡਾ ਤੁਹਾਨੂੰ ਪੁੱਛੇ ਬਗੈਰ ਤੁਹਾਨੂੰ ਪਤਾ ਹੋਏ ਬਗੈਰ ਲੱਗਿਆ ਕੋਈ ਬਿਲਕੁਲ ਸਰ ਕਿੰਨਾ 골ਡ ਹੈ ਸਰ ਅੱਜ ਉਹਦੀ ਕੀਮਤ 3540 ਲੱਖ ਹੈ 400 ਗ੍ਰਾਮ ਸਰ ਪੰਜ ਅੱਧਾ ਕਿਲੋ ਤੋਂ ਹੋਣਾ ਸੀਗਾ 16 ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਵੀ ਇਹ ਕੌਣ ਕਿੱਦਾਂ ਲੈ ਗਿਆ ਮੇਰੇ ਤੋਂ ਬਿਨਾਂ ਸਰ ਕਹਿੰਦੇ ਤੁਹਾਡੇ ਸਾਈਨ ਹੋਏ ਆ ਮੈਂ ਕਿਹਾ ਮੈਂ ਤਾਂ ਸੈਕੰਡ ਟਾਈਮ ਬੈਂਕ ਤੁਹਾਡੇ ਆਈਆਂ ਮੈਂ ਕਦੀ ਬੈਂਕ ਹੀ ਨਹੀਂ ਆਈ ਤੇ ਬਟ ਬੈਂਕ ਵਾਲੇ ਕੋਲੋਂ ਕਿਹਾ ਤੁਹਾਨੂੰ ਕਿ ਉਹਨੂੰ ਆਸਕਾ ਕਿ ਤੁਹਾਨੂੰ ਫੋਟੋਜ਼ ਦਿਖਾ ਦਿਓ 2 ਸਾਲ ਪਹਿਲੀ ਕਹਿੰਦਾ ਸਰ ਕੋਈ ਫੋਟੋਜ਼ ਵੀ ਨਹੀਂ ਆਈਆਂ ਮਤਲਬ ਆਣਾ ਕਰਨ ਦੇ ਬੈਂਕ ਨੂੰ ਹਾਂਜੀ ਬਿਲਕੁਲ ਨਾਲ ਮੇਹੀ ਬੀਸ ਬਿਹੇਵ ਕਰਦੇ ਕੋਈ ਮਤਲਬ ਇਗਨੋਰ ਕਰਦੇ ਪਏ ਕਸਟਮਰ ਨੂੰ ਸਰ ਕੋ ਕੁਝ ਵੀ ਨਹੀਂ ਹੈਗਾ ਮੇਰਾ ਨਾਮ ਹੈ ਲਲੀ ਸ਼ਰਮਾ ਮਨਵਾਇਸ ਸਨ 2022 ਜੀ ਮਨਵਾਗੇ ਨੇ ਥੋੜੇ ਪੈਸਿਆਂ ਦੀ ਜ਼ਰੂਰਤ ਜਿਸ ਕਰਕੇ ਅਹੀਂ ICICI ਬੈਂਕ ਚ ਆਪਣਾ 골ਡ ਲੋਨ ਜਮਾ ਕਰਾਇਆ 골ਡ ਤੇ ਮੁੜਾ ਗਈ ਮਨੀਸ਼ ਵਰਮਾ ਜਿਸ ਬੈਂਕ ਤੋਂ ਅਪਲਾਈ ਉਹ ਵਾਈਸ ਨਾਲ ਗਿਆ ਉਸੋ 골ਡ ਜਮਾ ਕਰਾਇਆ 480 ਗ੍ਰਾਮ 골ਡ ਹੈ ਕਹੀ ਉਹਦੀ ਵੈਲਿਊ ਆਈ ਦੀ ਡੇਟ ਤੇ ਕਿ 35 ਲੱਖ ਰੁਪਏ ਦੀ ਉਦੋਂ ਮਾਨੂੰ ਇਹਨਾਂ ਨੇ 16990000 ਰੁਪਏ ਖਾਤੇ ਟ੍ਰਾਂਸਫਰ ਕੀਤੇ ਪੈਸੇ ਮੇਰੇ ਖਾਤੇ ਆ ਗਏ ਉਸ ਤੋਂ ਬਾਅਦ 12 10 2022 ਨੂੰ ਇਹਨਾਂ ਨੇ ਆਪ ਹੀ ਆਪਣੇ ਕੋਲ ਪੈਸੇ ਜਮ੍ਹਾਂ ਕਰਾ ਕੇ account ਵੀ close ਕਰਾਤਾ ਤੇ ਪੈਸੇ ਜਮ੍ਹਾਂ ਕਰਾਏ ਨੇ 1815114 ਰੁਪਏ ਕਿੰਨੇ ਕਰਵਾਏ ਮਨੀਸ਼ ਵਰਮਾ ਇਹਰੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ ਇਹਰੇ ਨਾਲ ਅੰਦਰ ਕੋਈ ਨਾ ਕੋਈ ਬੈਂਕ ਦਾ ਐਮਪਲੋਈ ਰਲੇ ਹੋਏਗਾ ਜਿਸ ਕਰਕੇ ਇਹ ਹਾਨੂੰ ਪਤਾ ਲੱਗਾ 15 April 2024 ਨੂੰ ਤੁਹਾਡੇ ਘਰ ਚ ਕੋਈ ਨਹੀਂ ਗਿਆ ਨਾਲ ਉਸ ਦਿਨ ਉਸ ਦਿਨ ਘਰ ਚ ਕੋਈ ਨਹੀਂ ਗਿਆ ਨਾ ਮੈਂ ਗਿਆ ਨਾ ਮੇਰੀ ਵਾਈਫ ਗਈ ਹੈਗੀ ਵੇਟ ਨਹੀਂ ਹੀ ਤੁਹਾਨੂੰ ਕੋਈ ਕਿਸ਼ਤ ਦੀ ਵੀ ਆਣਾ ਮੈਸੇਜ ਬੈਂਕ ਤੋਂ ਇਹ ਸਾਲ ਬਾਅਦ ਇਹਨਾਂ ਨੇ ਸਾਲ ਦੀ ਕਿਸ਼ਤ ਬਣਾਈ ਦੀ ਬੈਂਕ ਚ ਸਾਲ ਬਾਅਦ ਮੇਰੇ ਕੋ 1,65,000 ਰੁਪਏ ਕਿਸ਼ਤ ਵੀ ਲੈ ਗਿਆ ਕੀ ਕਹਿੰਦੇ ਬੈਂਕ ਵਾਲੇ ਹਾਂ ਜੀ ਅਸੀਂ ਬੈਂਕ ਚ ਗਏ ਹਾਂ ਪਤਾ ਕਰਨ ਵਾਸਤੇ ਉਹਨਾਂ ਕਹਿੰਦਾ ਤੁਸੀਂ ਆਪਣਾ ਕਾਊਂਟ ਕਲੋਜ਼ ਕਰਾ ਗੀ ਦੀ ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਆ ਇਹ ਹੈ ਦੇ ਨਾਲ ਕੀ ਮਿਸ ਲੈਂਗੁਏਜ ਯੂਜ਼ ਕਰਦੇ ਗਏ ਮਤਲਬ ਡਿਟੇਲ ਨਹੀਂ ਦੇ ਰਹੇ ਤਾਂ ਜਿੰਨਾ ਨੂੰ ਇੱਕ ਦੇ ਜਿਹੜਾ ਬੋਚ ਰਿਹਾ ਹੈਗਾ 18,115 ਜਾਂ 114 ਰੁਪਏ ਦਾ ਇਹਨਾਂ ਦਾ ਇਹ ਬੋਚ ਦਿਖਾ ਰਹੇ ਹੈਗੇ ਆ 18,115 ਜਾਂ 114 18,115 ਜਾਂ 114 ਰੁਪਏ ਕਿੰਨੇ ਜਮਾ ਕਰਾਈ ਹੈਗੀ ਹੈ ਇਹਦੀ ਫੋਟੋ ਦੇ ਜਨ ਤੇ ਸਭ ਅਸਲੀਤ ਬਾਹਰ ਆ ਜਾਂਦੀ ਹੈਗੀ ਹੈ ਤੇ ਜਦੋਂ ਇਹਨਾਂ ਨੇ ਅਕਾਊਂਟ ਕਲੋਜ਼ ਕਰਕੇ 골ਡ ਕੰਨੂ ਦਿੱਤਾ ਜਦੋਂ ਕੀ ਸਨੇਪਸ ਵਾਈਫ ਦੀ ਹੈਗੀ ਆ ਫਿਰ ਸਿਗਨੇਚਰ ਵਾਈਫ ਦੇ ਹੈਗੇ ਉਸ ਤੋਂ ਬਾਅਦ ਅਸੀਂ ਕਦੀ ਬੈਂਕ ਚ ਫੇਰਬ ਨਹੀਂ ਮਾਰੇਗਾ ਜਿਸ ਵੇਲੇ 골ਡ ਕਢਾਇਆ ਉਹਦੇ ਤੇ ਕਿਹਦੇ ਸਾਈਨ ਉਹਦੇ ਸਾਈਨ ਵਾਈਫ ਦੇ ਨਹੀਂ ਹੈਗੇ ਉਹ ਜਾਲੀ ਸਾਈਨ ਹੋਈ ਦੋਰੇ ਉੱਪਰ ਕੀ ਬੈਂਕ ਵਾਲੇ ਕੀ ਕਹਿੰਦੇ ਹੋ ਉਹ ਕਹਿੰਦੇ ਸਾਈਨ ਤਾਂ ਦੇ ਹੈਗੇ ਸਾਈਨ ਮੈਚ ਨਹੀਂ ਕਰਦੇ ਕਿ ਨਾਲ ਤੇ ਚਾਹਦੇ ਉਹੀ ਜੀ ਹੁਣ ਭਾਈ ਇਨਸਾਫ ਮਿਲੂਗਾ ਕਰ ਜਾਂ ਇਨਸਾਫ ਨਾ ਕੰਪਲੇਂਟ ਕੀਤੀ ਹੈ ਕੰਪਲੇਂਟ ਕੀਤੀ ਹੈ ਕੰਪਲੇਂਟ ਕੀਤੀ ਉਹਨਾਂ ਨੂੰ ਡੇਢ ਮਹੀਨਾ ਚੱਲੇਗਾ ਇਹਦੇ ਵਿੱਚ ਸਾਡੇ ਕੋਲ 7-8 ਸਰਖਾਸਤਾਂ ਜਿਹੜੀਆਂ ਨੇ ਪੁਆਈਆਂ ਨੇ ਉਹਦੇ ਉੱਤੇ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਉਹਦੇ 'ਚ ਅਸੀਂ ਬੈਂਕ ਕੋਲੋਂ ਵੀ ਰਿਕਾਰਡ ਅਸਲ ਕੀਤਾ ਹੈ ਮੰਗਵਾਇਆ ਹੈ ਇਹਨਾਂ ਕੋਲ ਰਿਕਾਰਡ ਹੋਣ ਤੇ ਜਿਹੜੀ ਵੀ ਅਗਲੀ ਕਾਰਵਾਈ ਹੋਵੇ ਉਹ ਮਿਲਦੀ ਜਾਊਗੀ ਕੀ ਮਾਮਲਾ ਮਾਮਲਾ ਇਹ ਹੈ ਤੇ ਤਫ਼ਤੀਸ਼ ਕੀਤੀ ਜਾ ਰਹੀ ਹੈ ਇਹਨਾਂ ਦੇ ਜਿਹੜੇ ਮਦਈਏ ਉਹਨਾਂ ਦੇ ਦਸਤਾਵੇਜ਼ ਜਿਹੜਾ ਕੋਈ ਇਹਨਾਂ ਨੇ ਗੋਲ ਲੋਨ ਨਾ ਨੇ ਰੱਖ ਕੇ ਲੋਨ ਲਿਆਇਆ ਬੈਂਕ ਤੋਂ ਜਿਨ੍ਹਾਂ ਦੇ ਦਸਤਾਵੇਜ਼ ਮੁਤਾਬਕ ਵੀ ਉਹ ਜਿਹੜਾ ਲੋਨ ਤਾਰ ਕੇ ਤੇ ਜਿਹੜਾ ਉਹ ਜਿਹੜਾ 골ਡਆ ਤੋਂ ਹਾਸਲ ਕੀਤਾ ਗਿਆ ਹੈ ਕਿੰਨੇ ਹਾਸਲ ਕੀਤਾ ਜੀ ਇਹਦੇ ਬਾਰੇ ਜਿਹੜੀ ਤਫ਼ਤੀਸ਼ ਸਾਹਮਣੇ ਆ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾ ਪਰਿਵਾਰ ਦੇ ਕਹਿਣ ਮੁਤਾਬਕ ਹੀ ਹੈਗਾ ਜੀ ਕਿੰਨੇ ਖੜਿਆ ਪਰਿਵਾਰ ਦੇ ਕਹਿਣ ਮੁਤਾਬਕ ਤੇ ਬੈਂਕ ਨੇ ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਰ ਕੀਤਾ ਉਹਨਾਂ ਦੇ ਨਾਲ ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ ਉਹਦੇ ਵਿੱਚ ਜਿਹੜਾ 7 ਜਿਹੜਾ 8 ਲੱਖ ਦਾ ਲੋਨ ਆ ਕਿਹਦਾ 4 ਲੱਖ ਦਾ ਲੋਨ ਆ ਇਹ ਅਲੱਗ-ਅਲੱਗ ਕੰਪਲੇਂਟਸ ਨੇ ਅਲੱਗ-ਅਲੱਗ ਬੰਦੇ ਬੋਲ ਰਹੇ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ ਕੁਝ ਗੋਲ ਲੋਨ ਦੀਆਂ ਨੇ ਕੁਝ ਉਦਾਂ ਲੋਨ ਲੈ ਕੇ ਤੇ ਉਹਨੂੰ ਜਬਤ ਕਰਦੀਆਂ ਕੁਛ ਹੈਗੇ ਨਹੀਂ ਅਜੇ ਤਹਾਨੂੰ ਨੇ ਇੱਕ ਮੁਲਾਜ਼ਮ ਦੇ ਜੇ ਇੱਕ ਜਿਹੜਾ ਮੇਨ ਬੰਦਾ ਜੀ ਦੇ ਖਿਲਾਫ ਇਹਨਾਂ ਦਿੱਤੀ ਆ ਉਹ ਇੱਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ ਬੈਂਕ ਦੇ ਵਿੱਚ ਹੁਣ ਛੱਡ ਕੇ ਜਾ ਚੁੱਕਾ ਆ ਉਹ ਉਹਦੇ ਬਾਰੇ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਬੈਂਕ ਦੇ ਕੋਲ ਅਸੀਂ ਰਿਕਾਰਡ ਹੀ ਹਾਸਲ ਕਰਾਂਗੇ ਜੋ ਵੀ ਇਹਦੇ ਵਿੱਚ ਜਿਹੜਾ ਜਮਾ ਹੋਇਆ ਜਾਂ ਜਿਹੜਾ ਕਢਾਇਆ ਗਿਆ ਉਹਦੇ ਵਸਾਰ ਰਿਕਾਰਡ ਅਸਰ ਕੀਤਾ ਜਾਂਦਾ ਨਹੀਂ ਨਹੀਂ ਇਹਨੂੰ ਜਲਦੀ ਕਰ ਲਿਆ ਜਾਏਗਾ ਇਹਨੂੰ ਇਹਨੂੰ ਚੰਦਨਾਂ ਦੇ ਵਿੱਚ ਇਹਨੂੰ ਕਰ ਲਿਆ ਜਾਏਗਾ